ਮੇਰਾ ਨਾਂ ਵੀਰੂ ਹੈ ਜੀ।
ਇਹ ਜਿਹੜਾ ਮੰਡੀ ਦਾ ਗੇਟ ਸੀਗਾ, ਕਿੰਨਾ ਸਾਲ ਪੁਰਾਣਾ ਹੈ?
ਇਹ ਬਹੁਤ ਚਿਰ ਪੁਰਾਣਾ ਜੀ, ਸਾਡੀ ਸੁਰਤ ਤੋਂ ਹੀ ਪਹਿਲੋਂ ਦਾ ਇਹ ਸਮਝ ਲਓ ਕਿ ਅੰਗਰੇਜ਼ਾਂ ਨੇ ਬਣਾਇਆ, ਹਿੰਦੁਸਤਾਨ ਪਾਕਿਸਤਾਨ ਵੇਲੇ ਦਾ ਇਹ। ਤੇ ਇਹਦੇ ਥੱਲੇ ਰੁਜ਼ਗਾਰ ਕਰ ਰਹੇ ਸੀਗੇ ਤੇ ਉਹ ਵੀ ਸਾਡਾ ਰੁਜ਼ਗਾਰ ਖਤਮ ਹੁੰਦਾ ਜਾਂਦਾ ਵਾ। ਇਹ ਗੇਟ ਡਿੱਗ ਪਿਆ, ਸਾਡਾ ਕਾਫੀ ਨੁਕਸਾਨ ਹੋਇਆ, ਜੁੱਤੀਆਂ ਪਾਣੀ 'ਚ ਰੁੜ ਗਈਆਂ, ਫੱਟੇ ਫੁੱਟੇ ਜਿਹੜੇ ਸਾਡੇ ਰੱਖੇ ਸੀ ਉਹ ਟੁੱਟ ਗਏ। ਜਿੰਨਾ ਸਾਡਾ ਫਾਇਦਾ ਹੋਵੇ ਕਰਵਾਇਆ ਜਾਵੇ ਤੇ ਗਰੀਬ ਆਦਮੀ ਤੇ ਇੰਨੀ ਕੁ ਬੇਨਤੀ ਕਰ ਸਕਦੇ ਹਾਂ।
ਇਹ ਇੰਨੇ ਇੰਨੇ ਸਾਲ ਪੁਰਾਣੀ ਜਿਹੜੀ ਯਾਦਗਾਰੀ ਇਮਾਰਤ ਸੀਗੀ, ਜਿਹੜੀ ਮੋਗਾ ਦੇ ਨਾਂ ਨੂੰ ਰੋਸ਼ਨ ਵੀ ਕਰਦੀ ਸੀ।
ਇਹ ਮੋਗਾ ਦੇ ਨਾਂ ਤੇ ਬਹੁਤ ਚਿਰ ਦੀ ਜੁੜੀ ਆ। ਇਹ ਦੋ ਗੇਟ ਸੀ ਜੀ, ਇੱਕ ਸਬਜ਼ੀ ਮੰਡੀ ਵਾਲਾ ਸੀ, ਇੱਕ ਇਹ ਸੀ। ਇਹ ਦੋਵਾਂ ਗੇਟਾਂ ਦੀ ਇੱਕੋ ਤਰੀਕ 'ਚ ਬਣੇ ਸੀ, ਇਹ ਇੱਕੋ ਜਿਹੇ ਬਣੇ ਸੀਗੇ। ਤੇ ਹੁਣ ਹਿਸਾਬ ਲਾ ਲਓ ਵੀ ਇੰਨਾ ਪੁਰਾਣਾ ਗੇਟ ਅੱਜ ਡਿੱਗ ਪਿਆ। ਸ਼ੁਕਰ ਕਰੋ ਕੋਈ ਥੱਲੇ ਹੈ ਨਹੀਂ ਸੀ ਇਹਦੇ।
ਇਹ ਰਾਤ ਨੂੰ ਡਿੱਗਿਆ ਸਵੇਰੇ, ਹੁਣ ਸਵੇਰੇ ਹੈ ਨਹੀਂ ਬੈਠਣ, ਇਹੀ ਬੈਠੇ ਹੁੰਦੇ ਆ।
ਹਾਂ, ਥੱਲੇ ਕੋਈ ਹੁੰਦਾ ਤੇ ਉਹਨੇ ਊਂ ਮਰ ਜਾਣਾ ਸੀ ਵਿਚਾਰੇ ਨੇ। ਹਾਂ।
ਸਰ, ਇੱਕ ਦਾਣਾ ਮੰਡੀ ਦੇ ਬਾਹਰ ਗੇਟ ਸੀ, ਉਹਦੀ ਛੱਤ ਹੈਗੀ, ਬਹੁਤ ਪੁਰਾਣਾ ਗੇਟ ਆ, ਕਰੀਬ 106 ਸਾਲ ਪੁਰਾਣਾ, ਉਹਦੀ ਛੱਤ ਗਿਰੀ ਹੈਗੀ ਆ ਤੇ ਇਹਦੇ ਬਾਰੇ ਕੋਈ ਗੱਲ।
ਸੂਚਨਾ ਸੁਬਹ ਮਿਲੀ ਸੀ ਜੀ ਛੱਤ ਗਿਰਨ ਦੀ, ਕਿਉਂਕਿ ਬਹੁਤ ਪੁਰਾਣੀ ਉਹ ਬਿਲਡਿੰਗ ਬਣੀ ਹੋਈ ਹੈ। ਸੂਚਨਾ ਮਿਲਣ ਤੋਂ ਬਾਅਦ ਅਸੀਂ ਟ੍ਰੈਫਿਕ ਨੂੰ ਸੁਚਾਰੂ ਚਲਾਉਣ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ ਤੁਰੰਤ ਹੀ ਅਸੀਂ JCB ਭੇਜ ਕੇ ਸਾਰਾ ਮਲਬਾ ਉੱਥੋਂ ਕਲੀਅਰ ਕਰਵਾਤਾ। ਹੁਣ ਟ੍ਰੈਫਿਕ ਬਿਲਕੁਲ ਸਹੀ ਢੰਗ ਨਾਲ ਚੱਲ ਰਿਹਾ ਔਰ ਇਸ ਸੰਬੰਧੀ ਮਾਨਯੋਗ ਕਮਿਸ਼ਨਰ ਜੀ ਨੂੰ ਔਰ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਅਗਲੇਰੀ ਕਾਰਵਾਈ ਅੱਗੋਂ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਸਰ, ਕਾਰਨਾਂ ਦਾ ਕੋਈ ਪਤਾ ਲੱਗਿਆ ਵੀ ਕਿਸ ਕਾਰਨਾਂ ਕਰਕੇ ਜੀ?
ਨਹੀਂ, ਮੇਨ ਬਾਰਿਸ਼ ਚੱਲ ਰਹੀ ਹੈ, ਕਾਰਨ ਤਾਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ ਜੀ। ਜੋ ਸਾਡੀ ਡਿਊਟੀ ਬਣਦੀ ਸੀ ਉੱਥੇ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਉਣਾ, ਔਰ ਉਹ ਅਸੀਂ ਕਰਵਾ ਦਿੱਤਾ ਗਿਆ ਜੀ, ਮਲਬਾ ਹਟਾ ਦਿੱਤਾ ਗਿਆ ਸਾਰਾ।
ਕੋਈ ਜਾਨੀ ਨੁਕਸਾਨ ਵਗੈਰਾ ਕੋਈ ਹੋਰ ਨੁਕਸਾਨ?
ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ।